ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਹੈ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਪਹਿਲਾਂ ਅਸੀਂ ਵੀਡੀਓ ਪਾਈ ਸੀ YouTube ਤੇ ਬਰਬਰੀ ਦੇ ਸੂਟਾਂ ਦੀ, ਤੇ ਕੁਝ ਆਪਣੇ ਕੋਲ ਨਿਊ ਕਲਰ ਹੋਰ ਆਏ ਨੇ, ਨਿਊ ਡਿਜ਼ਾਈਨ ਹੋਰ ਆਏ ਨੇ ਤੇ ਉਹ ਸ਼ੇਅਰ ਕਰ ਰਹੇ ਹਾਂ। ਤੇ ਲਓ ਜੀ, ਇਹ ਆਪਣਾ ਫਸਟ ਕਲਰ ਬਹੁਤ ਹੀ ਪਿਆਰਾ ਫੈਬਰਿਕ, ਉਹਦੇ ਵਿੱਚ YouTube ਦੇ ਵਿੱਚ ਸਾਰਾ ਫੈਬਰਿਕ ਦੱਸਿਆ ਹੋਇਆ, ਸਭ ਕੁਝ ਮੈਂਸ਼ਨ ਕੀਤਾ ਹੋਇਆ ਜੀ, ਪ੍ਰਾਈਸ ਮੈਂਸ਼ਨ ਕੀਤੇ ਹੋਏ। ਇਹ ਰਹੇਗੀ ਸਿਲਕ ਦੀ ਸਲਵਾਰ ਤੇ ਬਰਬਰੀ ਦੀ ਸ਼ਰਟ ਰਹੇਗੀ ਜੀ, ਬਰਬਰੀ ਦਾ ਹੀ ਦੁਪੱਟਾ ਰਹੇਗਾ ਤੇ ਬਹੁਤ ਪਿਆਰਾ ਕਲਰ। ਤੇ ਲਓ ਜੀ, ਸੈਕਿੰਡ ਕਲਰ ਦੇਖੋ, ਇਹ ਵੀ ਬਹੁਤ ਪਿਆਰਾ ਕਲਰ ਹੈ ਤੇ ਬਰਬਰੀ ਦਾ ਦੁਪੱਟਾ ਰਹੇਗਾ ਜੀ ਤੇ ਬਰਬਰੀ ਦੀ ਸ਼ਰਟ ਰਹੇਗੀ ਜੀ ਤੇ ਸਿਲਕ ਦੀ ਬਾਟਮ ਰਹੇਗੀ ਜੀ ਨਾਲ। ਇਹ ਹੈ ਸੈਕਿੰਡ ਕਲਰ। ਤੇ ਲਓ ਜੀ, ਇਹ ਆ ਗਿਆ ਨੈਕਸਟ ਤੇ ਇਹ ਰਹੇਗੀ ਜੀ ਸ਼ਰਟ ਬਰਬਰੀ ਦੀ ਤੇ ਦੁਪੱਟਾ ਵੀ ਰਹੇਗਾ ਜੀ ਬਰਬਰੀ ਦਾ ਤੇ ਬਾਟਮ ਰਹੇਗੀ ਜੀ ਸਿਲਕ ਦੀ। ਤੇ ਇਹ ਨੈਕਸਟ ਕਲਰ। ਤੇ ਲਓ ਜੀ, ਨੈਕਸਟ ਕਲਰ ਵੀ ਬਹੁਤ ਪਿਆਰਾ ਪਿੰਕ ਕਲਰ ਹੈ ਤੇ ਇਹ ਰਹੇਗੀ ਜੀ ਸ਼ਰਟ ਬਰਬਰੀ ਦੀ, ਇਹ ਰਹੇਗਾ ਇਹਦਾ ਦੁਪੱਟਾ ਬਰਬਰੀ ਦਾ ਤੇ ਇਹ ਰਹੇਗੀ ਜੀ ਸਿਲਕ ਦੀ ਸਲਵਾਰ। ਇਹ ਆ ਗਿਆ ਜੀ ਨੈਕਸਟ ਕਲਰ। ਨੈਕਸਟ ਕਲਰ ਵੀ ਬਹੁਤ ਪਿਆਰਾ, ਲਾਈਟ ਔਰ ਡਾਰਕ ਦਾ ਕੰਬੀਨੇਸ਼ਨ ਹੈ। ਬਰਬਰੀ ਦਾ ਦੁਪੱਟਾ ਰਹੇਗਾ, ਬਰਬਰੀ ਦੀ ਸ਼ਰਟ ਰਹੇਗੀ ਜੀ ਤੇ ਸਿਲਕ ਦੀ ਬਾਟਮ ਰਹੇਗੀ। ਬਹੁਤ ਸੋਹਣਾ ਕਲਰ ਹੈ। ਤੇ ਲਓ ਜੀ, ਇਹ ਆ ਗਿਆ ਨੈਕਸਟ ਕਲਰ, ਬਹੁਤ ਹੀ ਪਿਆਰਾ ਕਲਰ ਹੈ, ਗ੍ਰੀਨ ਕਲਰ। ਇਹ ਰਹੇਗੀ ਜੀ ਸ਼ਰਟ ਬਰਬਰੀ ਦੀ ਤੇ ਇਹ ਰਹੇਗੀ ਜੀ ਇਹਦੀ ਸਲਵਾਰ ਸਿਲਕ ਦੀ ਤੇ ਇਹ ਰਹੇਗਾ ਜੀ ਦੁਪੱਟਾ ਬਰਬਰੀ ਦਾ। ਤੇ ਲਓ ਜੀ, ਇਹ ਨੈਕਸਟ ਕਲਰ ਹੈ, ਲਾਈਟ ਔਰੰਜ ਕਲਰ ਹੈ। ਇਹ ਰਹੇਗਾ ਦੁਪੱਟਾ ਜੀ ਬਰਬਰੀ ਦਾ ਤੇ ਇਹ ਰਹੇਗੀ ਜੀ ਸ਼ਰਟ ਬਰਬਰੀ ਦੀ ਤੇ ਨਾਲ ਇਹਦੇ ਰਹੇਗੀ ਜੀ ਸਿਲਕ ਦੀ ਸਲਵਾਰ। ਤੇ ਤੁਸੀਂ ਜ਼ਿਆਦਾ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ YouTube ਤੇ ਵੀਡੀਓ ਪਾਈ ਹੋਈ, ਉਹਦੇ 'ਚ ਉੱਪਰ ਰੇਟ ਮੈਂਸ਼ਨ ਕੀਤੇ ਹੋਏ ਨੇ ਤੇ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ DM ਕਰਕੇ ਪ੍ਰਾਈਸ ਪੁੱਛ ਸਕਦੇ ਹੋ। ਤੇ ਜਿਹੜੀ ਆਪਾਂ YouTube ਤੇ ਵੀਡੀਓ ਪਾਈ ਹੋਈ ਜੀ, ਉੱਤੇ ਸਾਰਾ ਪ੍ਰੋਪਰ ਸਾਰਾ ਫੈਬਰਿਕ ਦੱਸਿਆ ਹੋਇਆ, ਦੁਪੱਟਿਆਂ ਦੀ ਲੈਂਥ ਦੱਸੀ ਹੋਈ ਹੈ, ਸਾਰਾ ਕੁਝ ਦੱਸਿਆ ਹੋਇਆ। ਜੇ ਅਗਰ ਤੁਸੀਂ ਸੂਟ ਬਾਏ ਕਰਨਾ ਚਾਹੁੰਦੇ ਹੋ ਤੇ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ DM ਕਰਕੇ ਸੂਟ ਬਾਏ ਕਰ ਸਕਦੇ ਹੋ। Thank you so much.